ਦੋਸਤੋ, ਇੱਕ ਪੁਰਾਣੇ ਸਮੇਂ ਦੀ ਗੱਲ ਹੈ। ਇੱਕ ਕੁਟੀਆ ਦੇ ਵਿੱਚ ਇੱਕ ਸਾਧ ਤੇ ਉਹਦਾ ਚੇਲਾ ਰਹਿੰਦੇ ਹੁੰਦੇ ਆ। ਸਾਧ ਬਹੁਤ ਪਹੁੰਚਿਆ ਹੋਇਆ ਬਾਬਾ ਹੁੰਦਾ, ਬੜੀ ਰੱਬ ਨਾਲ ਉਹਦੀ ਲਗਨ ਹੁੰਦੀ ਆ। ਤੇ ਉਹ ਸਾਧ ਦਾ ਆਖਰੀ ਟਾਈਮ ਆ ਜਾਂਦਾ। ਉਹ ਆਪਦੇ ਚੇਲੇ ਨੂੰ ਆਪਣੇ ਕੋਲ ਬੁਲਾਉਂਦਾ ਤੇ ਚੇਲੇ ਦੇ ਕੰਨ 'ਚ ਕਹਿੰਦਾ, "ਕਦੇ ਵੀ ਬਿੱਲੀ ਨਾ ਪਾਲੀਂ।" ਚੇਲਾ ਉਹਨੂੰ ਉਹਦੇ ਬਦਲੇ ਕੋਈ ਸਵਾਲ ਪੁੱਛਦਾ ਵੀ ਕਿਉਂ ਬਿੱਲੀ ਨਾ ਪਾਲਾਂ, ਜਾਂ ਕੋਈ ਹੋਰ ਸਵਾਲ ਕਰਦਾ, ਉਹਦਾ ਗੁਰੂ ਅੱਖਾਂ ਮੀਟ ਜਾਂਦਾ, ਚੜ੍ਹਾਈ ਕਰ ਜਾਂਦਾ। ਚੇਲਾ ਇਸ ਗੱਲ ਨੂੰ ਬੜਾ ਸੋਚਦਾ ਰਿਹਾ, ਕਈ ਦਿਨ ਨਿਕਲੇ, ਬਾਰ-ਬਾਰ ਸੋਚਦਾ ਰਿਹਾ, ਉਹਨੂੰ ਉਹਦਾ ਕੋਈ ਹੱਲ ਨਾ ਮਿਲੇ ਵੀ ਮੈਂ ਬਿੱਲੀ ਭਲਾ ਕਿਉਂ ਪਾਲਣੀ ਆ, ਗੁਰੂ ਨੇ ਕਾਹਤੋਂ ਕਿਹਾ ਮੈਨੂੰ ਬਿੱਲੀ ਨਾ ਪਾਲੀਂ, ਉਹਨੂੰ ਸਮਝ ਨਾ ਆਵੇ। ਪਰ ਉਹਨੂੰ ਇੱਕ ਗੱਲ ਪਤਾ ਸੀ ਕਿ ਮੇਰਾ ਗੁਰੂ ਬਹੁਤ ਪਹੁੰਚਿਆ ਹੋਇਆ ਸੀ, ਉਹਦੀ ਹਰ ਗੱਲ ਦਾ ਕੋਈ ਨਾ ਕੋਈ ਮਤਲਬ ਹੁੰਦਾ ਸੀ, ਹਰ ਗੱਲ ਉਹਦੀ ਬੜੀ ਗਹਿਰੀ ਹੁੰਦੀ ਸੀ। ਪਰ ਉਹਨੂੰ ਇਹਦਾ ਮਤਲਬ ਨਾ ਸਮਝ ਆਵੇ, ਬਿੱਲੀ ਦਾ ਕਿਹਾ ਕਿਉਂ, ਬਿੱਲੀ ਕਿਉਂ ਨਹੀਂ ਪਾਲਣੀ। ਸੋਚਦਾ ਰਿਹਾ ਪਰ ਹੱਲ ਨਾ ਮਿਲਿਆ। ਇੱਕ ਵਾਰ ਉਹਨੂੰ ਆਪਣੇ ਗੁਰੂ ਦਾ ਸਮਕਾਲੀ ਗੁਰੂ ਮਿਲਦਾ ਇੱਕ, ਉਹਨਾਂ ਉਹਦੀ ਮੁਲਾਕਾਤ ਹੁੰਦੀ, ਉਹਦੇ ਘਰ ਜਾਂਦਾ। ਉਹਦੇ ਗੁਰੂ ਦਾ ਜਿਹੜਾ ਦੋਸਤ ਹੁੰਦਾ, ਸਮਕਾਲੀ ਬਾਬਾ ਹੁੰਦਾ, ਉਹ ਗਲਾਂ ਬਾਤਾਂ ਕਰਨ ਲੱਗ ਜਾਂਦੇ ਤੇ ਚੇਲਾ ਉਹਨੂੰ ਪੁੱਛਦਾ ਕਿ ਮੇਰੇ ਗੁਰੂ ਨੇ ਮੈਨੂੰ ਕਿਹਾ ਸੀ ਬਿੱਲੀ ਨਾ ਪਾਲੀਂ ਜ਼ਿੰਦਗੀ 'ਚ ਕਦੇ, ਪਰ ਮੈਨੂੰ ਸਮਝ ਨਹੀਂ ਆਈ ਕਿ ਗੁਰੂ ਜੀ ਨੇ ਕਿਉਂ ਕਹੀ ਸੀ ਇਹ ਗੱਲ। ਤੇ ਜਿਹੜਾ ਦੂਜਾ ਗੁਰੂ ਦਾ ਦੋਸਤ ਗੁਰੂ ਬਾਬਾ ਹੁੰਦਾ, ਉਹ ਕਹਿੰਦਾ, "ਆ ਜਾ, ਮੈਂ ਤੈਨੂੰ ਦੱਸਦਾ ਇਹ ਗੱਲ, ਮੈਂ ਸਮਝਾਉਣਾ ਵੀ ਜ਼ਿੰਦਗੀ 'ਚ ਬਿੱਲੀ ਕਿਉਂ ਨਹੀਂ ਪਾਲਣੀ। ਇਹ ਗੱਲ ਮੇਰੇ ਗੁਰੂ ਨੇ ਮੈਨੂੰ ਕਹੀ ਸੀ, ਪਰ ਮੈਂ ਇਸ ਗੱਲ ਨੂੰ ਐਵੇਂ ਵਿਅਰਥ ਸਮਝ ਲਿਆ ਕਿ ਬੇਕਾਰ ਗੱਲ ਹੈ, ਇਹਦਾ ਕੀ ਮਤਲਬ ਹੈ ਜ਼ਿੰਦਗੀ 'ਚ। ਪਰ ਇਸੇ ਗੱਲ ਨੇ ਮੇਰੀ ਜ਼ਿੰਦਗੀ ਬਰਬਾਦ ਕਰਤੀ। ਮੇਰੀ ਗੱਲ ਧਿਆਨ ਨਾਲ ਸੁਣੀਂ," ਕਹਿੰਦਾ, "ਮੈਂ ਤੈਨੂੰ ਚੰਗੀ ਤਰ੍ਹਾਂ ਸਮਝਾਉਣਾ।" ਕਹਿੰਦਾ, ਇੱਕ ਵਾਰ ਏਦਾਂ ਹੀ ਸੇਮ ਮੇਰੇ ਗੁਰੂ ਨੇ ਮੈਨੂੰ ਕਿਹਾ ਆਖਰੀ ਸਵਾਸਾਂ ਦੌਰਾਨ, ਜਦੋਂ ਉਹ ਚੜ੍ਹਾਈ ਕਰਨ ਲੱਗੇ, ਕਿ ਬਿੱਲੀ ਨਾ ਕਦੇ ਪਾਲੀਂ। ਤੇ ਮੈਂ ਉਸ ਗੱਲ ਨੂੰ ਇਗਨੋਰ ਕੀਤਾ, ਮੈਂ ਗੱਲ ਨੂੰ ਸੀਰੀਅਸ ਲਿਆ ਨਹੀਂ। ਮੈਂ ਕਿਹਾ ਐਵੇਂ ਵਿਅਰਥ ਦੀ ਗੱਲ ਹੈ, ਬੇਕਾਰ ਗੱਲ ਹੈ, ਭਲਾ ਬਿੱਲੀ ਦਾ ਜ਼ਿੰਦਗੀ ਦੇ ਨਾਲ ਜਾਂ ਮੇਰੇ ਨਾਲ ਕੀ ਸੰਬੰਧ? ਏਦਾਂ ਹੀ ਕਹਿੰਦਾ ਮੈਂ ਇੱਕ ਜੰਗਲ ਦੇ ਵਿੱਚ ਜਾ ਕੇ ਡੇਰਾ ਲਾ ਲਿਆ। ਉਹ ਜੰਗਲ ਦੇ ਬਾਹਰ ਬਾਹਰ ਇੱਕ ਛੋਟਾ ਜਿਹਾ ਪਿੰਡ ਹੁੰਦਾ। ਮੈਂ ਕਹਿੰਦਾ ਰੱਬ ਦੀ ਪੂਜਾ ਕਰਨੀ, ਤਪੱਸਿਆ ਕਰਨੀ ਤੇ ਉਸ ਪਿੰਡ ਦੇ ਵਿੱਚ ਜਾ ਕੇ ਭਿਕਸ਼ਾ ਮੰਗਣੀ। ਭਿਕਸ਼ਾ ਮੰਗਣ ਜਾਂਦੇ ਰਹਿਣਾ ਰੋਜ਼। ਤੇ ਮੈਂ ਸੰਨਿਆਸੀ ਬੰਦਾ ਸੀ, ਕਹਿੰਦਾ ਮੇਰੇ ਕੱਪੜੇ ਵੀ ਓਨੇ ਕੁ, ਤੇ ਜਦੋਂ ਮੈਂ ਭਿਕਸ਼ਾ ਮੰਗਣ ਜਾਂਦਾ ਸੀ ਤੇ ਚੂਹੇ ਮੇਰੇ ਕੱਪੜੇ ਟੁੱਕ ਦਿੰਦੇ ਸੀ, ਖਰਾਬ ਕਰ ਦਿੰਦੇ ਸੀ। ਮੈਨੂੰ ਇਹਦਾ ਕੋਈ ਹੱਲ ਨਾ ਲੱਭੇ ਤੇ ਮੈਂ ਪਿੰਡ ਵਾਲਿਆਂ ਨਾਲ ਗੱਲ ਕੀਤੀ ਕਿ ਮੇਰੇ ਕੱਪੜੇ ਚੂਹੇ ਟੁੱਕ ਦਿੰਦੇ ਆ। ਤੇ ਪਿੰਡ ਵਾਲਿਆਂ ਨੇ ਮੈਨੂੰ ਸਲਾਹ ਦਿੱਤੀ, ਇੱਕ ਬਿੱਲੀ ਪਾਲ ਲਾ, ਇੱਕ ਬਿੱਲੀ ਰੱਖ ਲਾ, ਬਿੱਲੀ ਤੇਰੇ ਘਰ ਤੋਂ, ਤੇਰੇ ਕਮਰੇ ਤੋਂ, ਤੇਰੀ ਕੁਟੀਆ ਤੋਂ ਚੂਹਿਆਂ ਨੂੰ ਦੂਰ ਰੱਖੂ। ਕਹਿੰਦਾ ਮੈਨੂੰ ਪਿੰਡ ਵਾਲਿਆਂ ਦੀ ਗੱਲ ਚੰਗੀ ਲੱਗੀ, ਸਲਾਹ ਉਹਨਾਂ ਦੀ ਵਧੀਆ ਲੱਗੀ, ਮੈਂ ਬਿੱਲੀ ਪਾਲ ਲਈ। ਬਿੱਲੀ ਨੇ ਕਹਿੰਦਾ ਚੂਹੇ ਤਾਂ ਭਜਾ ਦਿੱਤੇ, ਚੂਹਿਆਂ ਨੇ ਮੇਰੇ ਕੱਪੜੇ ਟੁੱਕਣੇ ਤਾਂ ਬੰਦ ਕਰਤੇ, ਪਰ ਕਹਿੰਦਾ ਇੱਕ ਹੁਣ ਸਮੱਸਿਆ ਖੜ੍ਹੀ ਇਹ ਹੋ ਗਈ ਕਿ ਮੈਨੂੰ ਬਿੱਲੀ ਵਾਸਤੇ ਵੀ ਦੁੱਧ ਲੈ ਕੇ ਆਉਣਾ ਪੈਂਦਾ ਸੀ। ਕਹਿੰਦਾ ਜਦੋਂ ਮੈਂ ਪਿੰਡ ਵਾਲਿਆਂ ਤੋਂ ਆਪਦੀ ਭਿਕਸ਼ਾ ਨਾਲ ਨਾਲ ਬਿੱਲੀ ਵਾਸਤੇ ਦੁੱਧ ਮੰਗਦਾ, ਉਹਨਾਂ ਕੁਛ ਦਿਨ ਤਾਂ ਦੁੱਧ ਮੈਨੂੰ ਦਿੱਤਾ, ਪਰ ਥੋੜ੍ਹੇ ਦਿਨਾਂ ਬਾਅਦ ਮੈਨੂੰ ਕਹਿਣ ਲੱਗ ਪਏ ਕਿ ਅਸੀਂ ਰੋਜ਼-ਰੋਜ਼ ਤੈਨੂੰ ਦੁੱਧ ਨਹੀਂ ਦੇ ਸਕਦੇ, ਔਖਾ ਸਾਡਾ ਮੁਸ਼ਕਲ ਆ। ਸਾਧ ਕਹਿੰਦਾ ਕਿ ਫਿਰ ਮੈਨੂੰ ਹੱਲ ਦੱਸੋ, ਮੈਂ ਕੀ ਕਰਾਂ ਫਿਰ? ਪਿੰਡ ਵਾਲੇ ਲੋਕਾਂ ਨੇ ਕਿਹਾ, ਸਿਆਣੇ ਲੋਕੀ ਕਹਿੰਦੇ ਕਿ ਇੱਕ ਤੂੰ ਗਾਂ ਰੱਖ ਲਾ, ਗਾਂ ਤੇਰਾ ਦੁੱਧ ਦਾ ਸਾਰ ਦਿਆ ਕਰੂ। ਕਹਿੰਦਾ ਮੈਨੂੰ ਇਹ ਵੀ ਉਹਨਾਂ ਦੀ ਸਲਾਹ ਬੜੀ ਚੰਗੀ ਲੱਗੀ, ਮੈਂ ਗਾਂ ਰੱਖ ਲਈ। ਗਾਂ ਰੱਖ ਲਈ ਤੇ ਮੇਰੇ ਦੁੱਧ ਦਾ ਮਸਲਾ ਹੱਲ ਹੋ ਗਿਆ, ਬਿੱਲੀ ਨੂੰ ਦੁੱਧ ਮਿਲਣਾ ਸ਼ੁਰੂ ਹੋ ਗਿਆ। ਪਰ ਕਹਿੰਦਾ ਮਸਲਾ ਇੱਕ ਹੋਰ ਖੜ੍ਹਾ ਹੋ ਗਿਆ, ਜਿੱਥੇ ਮੈਂ ਰਹਿੰਦਾ ਸੀ ਉੱਥੇ ਲਾਗੇ ਛਾਗੇ ਕਿਤੇ ਵੀ ਗਾਂ ਦਾ ਜਿਹੜਾ ਆਪਾਂ ਚਾਰਾ ਪਾਉਂਦੇ ਹਾਂ, ਗਾਂ ਨੂੰ ਪੱਠਾ ਡੱਕਾ ਪਾਉਂਦੇ ਹਾਂ, ਉਹ ਉੱਥੇ ਜੰਗਲ 'ਚ ਨਹੀਂ ਹੁੰਦਾ ਸੀ। ਉਹ ਮੈਨੂੰ ਪਿੰਡ ਵਾਲਿਆਂ ਤੋਂ ਮੰਗਣਾ ਪੈਂਦਾ ਸੀ। ਪਿੰਡ ਵਾਲਿਆਂ ਨੇ ਫਿਰ ਕੁਛ ਦਿਨ ਮੈਨੂੰ ਚਾਰਾ ਦਿੱਤਾ, ਪੱਠਾ ਡੱਕਾ ਦਿੱਤਾ ਗਾਂ ਨੂੰ ਪਾਉਣ ਨੂੰ, ਫਿਰ ਮਨ੍ਹਾ ਕਰਤਾ ਕਿ ਅਸੀਂ ਰੋਜ਼-ਰੋਜ਼ ਤੈਨੂੰ ਦੇ ਨਹੀਂ ਸਕਦੇ ਪੱਠਾ ਡੱਕਾ, ਚਾਰਾ ਹਰਾ ਗਾਂ ਨੂੰ ਪਾਉਣ ਨੂੰ, ਇਹਦਾ ਇੰਤਜ਼ਾਮ ਤੈਨੂੰ ਆਪ ਕਰਨਾ ਪੈਣਾ। ਕਹਿੰਦਾ ਮੈਂ ਪਿੰਡ ਵਾਲਿਆਂ ਨੂੰ ਫਿਰ ਬੇਨਤੀ ਕੀਤੀ, ਮੈਨੂੰ ਇਹਦਾ ਕੋਈ ਹੱਲ ਦੱਸੋ, ਇਹ ਸਮੱਸਿਆ ਦਾ ਕੋਈ ਆਪਾਂ ਸੋਲਿਊਸ਼ਨ ਲੱਭੀਏ। ਤੇ ਪਿੰਡ ਵਾਲਿਆਂ ਨੇ ਮੈਨੂੰ ਕਿਹਾ ਕਿ ਸਾਡੇ ਪਿੰਡ 'ਚ ਇੱਕ ਲੇਡੀ ਰਹਿੰਦੀ ਆ, ਇੱਕ ਔਰਤ ਰਹਿੰਦੀ ਆ, ਜਿਹਦਾ ਘਰ ਵਾਲਾ ਮਰ ਚੁੱਕਾ, ਉਹ ਤੁਹਾਡੀ ਹੈਲਪ ਕਰ ਸਕਦੀ ਹੈ, ਬੜੀ ਰੱਬ ਦੀ ਭਗਤ ਆ, ਉਹ ਰੱਬ ਨੂੰ ਮੰਨਣ ਵਾਲੀ ਆ, ਕੰਮ ਕਾਰ ਵੀ ਸੋਹਣਾ ਕਰਦੀ ਆ, ਤੁਸੀਂ ਉਹਨਾਂ ਨਾਲ ਗੱਲ ਕਰੋ, ਉਸ ਔਰਤ ਨਾਲ, ਵਿਧਵਾ ਔਰਤ ਆ ਉਹ, ਉਹ ਤੁਹਾਡਾ ਮਸਲਾ ਹੱਲ ਕਰ ਸਕਦੀ ਆ, ਉਹ ਤੁਹਾਡੀ ਹੈਲਪ ਕਰ ਸਕਦੀ। ਕਹਿੰਦਾ ਮੈਂ ਉਸ ਔਰਤ ਦੇ ਕੋਲ ਚਲੇ ਗਿਆ। ਜਿਹੜੀ ਕਹਿੰਦਾ ਮੈਨੂੰ ਸਲਾਹ ਪਿੰਡ ਵਾਲਿਆਂ ਨੇ ਦਿੱਤੀ, ਇਸੇ ਸਲਾਹ ਨੇ ਮੇਰਾ ਬੇੜਾ ਗਰਕ ਕਰ ਦਿੱਤਾ। ਮੈਂ ਸੰਨਿਆਸੀ ਸੀ, ਪਰ ਮੈਂ ਉਸ ਔਰਤ ਦੇ ਕੋਲ ਚਲੇ ਗਿਆ। ਔਰਤ ਨੂੰ ਜਾ ਕੇ ਸਾਰੀ ਗੱਲ ਦੱਸੀ। ਔਰਤ ਉਹ ਮੰਨ ਗਈ ਕਿ ਚਲੋ ਮੈਂ ਉੱਥੇ ਤੁਹਾਡੇ ਆ ਕੇ ਤੁਹਾਡੀ ਗਾਂ ਦੀ ਤੇ ਤੁਹਾਡੀ ਬਿੱਲੀ ਦੀ ਦੇਖ ਰੇਖ ਕਰ ਸਕਦੀ ਹਾਂ। ਪਿੰਡ ਵਾਲਿਆਂ ਨੇ ਕਿਹਾ ਸੀ ਉਸ ਔਰਤ ਨੂੰ, ਵਿਧਵਾ ਔਰਤ ਨੂੰ ਸਿਰਫ ਰੋਟੀ ਦੇ ਦਿਆ ਕਰੋ ਦੋ ਵਕਤ ਦੀ, ਉਹ ਤੁਹਾਡਾ ਸਾਰਾ ਕੰਮ ਕਾਰ ਕਰ ਦਿਆ ਕਰੂ। ਔਰਤ ਮੰਨ ਗਈ ਮੇਰੀ। ਕਹਿੰਦਾ ਗਾਂ ਨੂੰ ਵੀ ਸਾਂਭਣਾ ਸ਼ੁਰੂ ਕਰ ਲਿਆ ਉਹਨੇ, ਬਿੱਲੀ ਨੂੰ ਵੀ ਸਾਂਭਣਾ ਸ਼ੁਰੂ ਕਰ ਲਿਆ ਉਹਨੇ। ਉੱਥੇ ਸਾਫ਼ ਸਫਾਈ ਕਰਕੇ ਕੁਟੀਆ ਦੇ ਲਾਗੇ ਛਾਗੇ ਗਾਂ ਵਾਸਤੇ ਪੱਠਾ ਡੱਕਾ ਵੀ ਬੀਜ ਲਿਆ, ਹੋਰ ਤਾਂ ਹੋਰ ਉਹਨੇ ਸਫਾਈ ਕਰਕੇ ਅਨਾਜ ਵੀ ਬੀਜ ਲਿਆ। ਕਹਿੰਦਾ ਮੈਨੂੰ ਬਹੁਤ ਚੰਗਾ ਲੱਗਾ ਇਹ ਕਿ ਇਹ ਬੜੀ ਵਧੀਆ ਔਰਤ ਹੈ, ਕੰਮ ਕਰਦੀ ਆ, ਰੱਬ ਨੂੰ ਵੀ ਮੰਨਦੀ ਆ, ਮੇਰੀ ਇੱਜ਼ਤ ਮਾਣ ਵੀ ਬਹੁਤ ਕਰਦੀ ਆ। ਹੌਲੀ ਹੌਲੀ ਸਮਾਂ ਨਿਕਲਿਆ, ਸਾਨੂੰ ਕਹਿੰਦਾ ਦੋਨਾਂ ਨੂੰ ਆਪਸ ਵਿੱਚ ਪ੍ਰੇਮ ਹੋ ਗਿਆ। ਮੈਂ ਕਹਿੰਦਾ ਉਹਨਾਂ ਵਿਆਹ ਕਰਾ ਲਿਆ। ਸਮਾਂ ਨਿਕਲਿਆ, 1-1.5 ਸਾਲ, ਸਾਡੇ ਇੱਕ ਬੱਚਾ ਹੋ ਗਿਆ। ਕਹਿੰਦਾ ਜਦੋਂ ਬੱਚਾ ਹੋ ਗਿਆ, ਉਹਨੂੰ ਪਾਲਣਾ, ਉਹਨੂੰ ਦੇਖਣਾ, ਮੈਂ ਸੰਨਿਆਸੀ ਬੰਦਾ ਸੀ, ਸੰਨਿਆਸੀ ਸਾਧ ਸੀ, ਸੰਨਿਆਸੀ ਤਾਂ ਕਹਿੰਦਾ ਹੁਣ ਮੈਂ ਰਿਹਾ ਨਹੀਂ, ਮੈਂ ਕਹਿੰਦਾ ਆਪਣੇ ਪਰਿਵਾਰ ਲਈ ਹੁਣ ਕੰਮ ਕਰਦਾ। ਔਰ ਇਸ ਬਿੱਲੀ ਪਾਲਣ ਨੇ ਮੇਰਾ ਬੇੜਾ ਗਰਕ ਕਰਕੇ ਰੱਖਤਾ, ਮੈਨੂੰ ਸੰਨਿਆਸੀ ਤੋਂ ਇੱਕ ਪਰਿਵਾਰ ਵਾਲਾ ਬਣਾ ਤਾ। ਹੁਣ ਮੈਂ ਆਪਣੇ ਪਰਿਵਾਰ ਨੂੰ ਪਾਲਦਾ ਤੇ ਕੰਮ ਕਰਦਾ, ਤੇਰੇ ਸਾਹਮਣੇ ਮੇਰੇ ਹਾਲਾਤ ਆ। ਇਸ ਕਰਕੇ ਗੁਰੂ ਨੇ, ਤੇਰੇ ਨੇ ਵੀ ਕਿਹਾ ਸੀ ਬਿੱਲੀ ਨਾ ਪਾਲੀਂ, ਇਸ ਕਰਕੇ ਮੇਰੇ ਗੁਰੂ ਨੇ ਕਿਹਾ ਸੀ ਬਿੱਲੀ ਨਾ ਪਾਲੀਂ। ਮੈਂ ਆਪਣੇ ਗੁਰੂ ਦੀ ਗੱਲ ਮੰਨੀ ਨਹੀਂ ਤਾਂ ਮੇਰਾ ਹਾਲ ਅੱਜ ਆਹ ਹੈ। ਤੂੰ ਵੀ ਆਪਣੇ ਗੁਰੂ ਦੀ ਗੱਲ ਪੱਲੇ ਬੰਨ੍ਹ ਲੈ, ਕਦੇ ਬਿੱਲੀ ਨਾ ਪਾਲੀਂ। ਇਹ ਜਿਹੜੀ ਗੱਲ ਦੋਸਤੋ ਹੈ ਨਾ ਬਿੱਲੀ ਪਾਲਣ ਵਾਲੀ, ਇਹ ਹਰ ਇੱਕ ਇਨਸਾਨ ਦੇ ਜੀਵਨ 'ਚ ਵੀ ਲਾਗੂ ਹੁੰਦੀ ਹੈ। ਬਿੱਲੀ ਸਾਡਾ ਮਨ ਹੈ। ਸਾਡਾ ਜਿਹੜਾ ਮਨ ਹੈ ਨਾ, ਉਹ ਵੀ ਇਸੇ ਤਰ੍ਹਾਂ ਸਾਡੇ ਕੋਲ ਡਿਮਾਂਡਾਂ ਕਰਦਾ। ਸਾਧ ਨੂੰ ਮਨ੍ਹਾ ਕੀਤਾ ਸੀ ਗੁਰੂ ਨੇ ਕਿ ਬਿੱਲੀ ਨਾ ਪਾਲੀਂ, ਬਿੱਲੀ ਪਾਲੇਂਗਾ ਤੈਨੂੰ ਦੁੱਧ ਪਾਉਣਾ ਪਊਗਾ, ਦੁੱਧ ਪਾਲੇਂਗਾ ਤੇ ਤੈਨੂੰ ਗਾਂ ਪਾਲਣੀ ਪਊਗੀ, ਤੂੰ ਗਾਂ ਪਾਲੇਂਗਾ ਤੈਨੂੰ ਕੰਮ ਕਾਰ ਹੋਰ ਕਰਨਾ ਪਊਗਾ, ਤੈਨੂੰ ਕੋਈ ਰੱਖਣਾ ਪਊ ਦੇਖ ਰੇਖ ਕਰਨ ਨੂੰ। ਮੈਂ ਉਹ ਦੇਖ ਰੇਖ ਕਰਨ ਲਈ ਔਰਤ ਰੱਖ ਲਈ। ਮੈਂ ਆਪਣੇ ਮਨ ਨੂੰ ਰੋਕ ਹੀ ਨਾ ਪਾਇਆ। ਮੈਂ ਆਪਣੇ ਮਨ ਨੂੰ ਰੋਕ ਲੈਂਦਾ, ਲਾਲਸਾ ਰੋਕ ਲੈਂਦਾ, ਕੋਈ ਗੱਲ ਨਹੀਂ, ਜੇ ਚੂਹੇ ਕੱਪੜੇ ਟੁੱਕਦੇ ਆ ਟੁੱਕੀ ਜਾਣ, ਮੈਨੂੰ ਬਿੱਲੀ ਦੀ ਲੋੜ ਨਹੀਂ। ਤੇ ਜੇ ਉਹ ਗੱਲ ਮੈਂ ਨਾ ਮੰਨੀ ਹੁੰਦੀ ਆਪਣੇ ਮਨ ਦੀ, ਤਾਂ ਅੱਜ ਮੈਂ ਵੀ ਸੰਨਿਆਸੀ ਹੁੰਦਾ। ਸੋ ਹਰ ਇੱਕ ਵਿਅਕਤੀ ਤੇ ਇਹ ਗੱਲ ਜੀਵਨ 'ਚ ਲਾਗੂ ਹੁੰਦੀ ਆ। ਸਾਡਾ ਮਨ ਵੀ ਲਾਲਸਾ ਨਾਲ ਭਰਿਆ ਪਿਆ। ਕੋਈ ਵੀ ਇਨਸਾਨ ਹੈ, ਚਾਹੇ ਕੋਈ ਨਸ਼ਾ ਕਰਦਾ, ਸ਼ਰਾਬ ਪੀਂਦਾ, ਕੋਈ ਹੋਰ ਨਸ਼ਾ ਕਰਦਾ, ਇਹ ਉਹਦੇ ਮਨ ਕਰਕੇ ਹੀ ਆ। ਮਨ ਡਿਮਾਂਡ ਕਰਦਾ, ਕੋਈ ਗੱਲ ਨਹੀਂ, ਇੱਕ ਵਾਰੀ ਆਪਾਂ ਚੀਜ਼ ਕਰਕੇ ਦੇਖ ਲੈਂਦੇ ਹਾਂ। ਇੱਕ ਵਾਰੀ ਕੀਤੀ, ਦੋ ਵਾਰੀ ਕੀਤੀ, ਬਾਅਦ ਚ ਬੰਦੇ ਨੂੰ ਲਤ ਲੱਗ ਜਾਂਦੀ ਆ, ਛੱਡਣਾ ਮੁਸ਼ਕਲ ਹੋ ਜਾਂਦਾ। ਸੋ ਇਸੇ ਤਰ੍ਹਾਂ ਹੀ ਜ਼ਿੰਦਗੀ ਦੇ ਹੋਰ ਗੈਜ਼ਟ ਆ ਵੀ ਮੈਂ ਵੱਡਾ ਘਰ ਪਾਉਣਾ, ਵੱਡੀ ਕੋਠੀ ਬਣਾਉਣੀ ਆ, ਵੱਡੀ ਗੱਡੀ ਲੈਣੀ ਆ। ਜਦੋਂ ਆਪਣੇ ਮਨ ਨੂੰ ਆਪਾਂ ਉਸ ਬਿੱਲੀ ਨੂੰ ਰੋਕ ਲਿਆ, ਪਹਿਲੇ ਦਿਨ ਤੋਂ ਹੀ ਟੋਕ ਲਿਆ ਤੇ ਕਾਬੂ ਪਾ ਲਿਆ, ਤੇ ਸਾਡੀ ਜ਼ਿੰਦਗੀ ਨੂੰ ਨਰਕ ਨਹੀਂ ਬਣਾਊਗਾ। ਅਸੀਂ ਬਿਨਾਂ ਵਜ੍ਹਾ ਟੈਨਸ਼ਨਾਂ 'ਚ ਨਹੀਂ ਫਸਾਂਗੇ। 90% ਦੁਨੀਆ ਐਵੇਂ ਟੈਨਸ਼ਨਾਂ 'ਚ ਫਸੀ ਪਈ ਆ, ਗਲਤੀਆਂ ਕਰ ਬੈਠਦੇ ਆ। ਜੋ ਜ਼ਿੰਦਗੀ ਨਾਰਮਲ ਚੱਲਦੀ ਆ, ਉਹ ਤੋਂ ਸੰਤੁਸ਼ਟ ਨਹੀਂ ਹੋਣਾ, ਦੂਜਿਆਂ ਵੱਲ ਦੇਖ ਕੇ ਵੱਡੇ ਪੰਗੇ ਲੈਣੇ ਆ, ਵੱਡੇ ਘਰ, ਵੱਡੀਆਂ ਕੋਠੀਆਂ, ਵੱਡੀਆਂ ਗੱਡੀਆਂ ਲੈ ਲੈਣੀਆਂ, ਆਪਣੇ ਆਪ ਨੂੰ ਹੋਰ ਮਾਇਆ ਦੇ ਜੰਜਾਲ 'ਚ ਫਸਾ ਲੈਣਾ। ਸੋ ਜਿੱਦਾਂ ਮਨ ਚੱਲਦਾ, ਜੇ ਆਪਾਂ ਮਨ ਤੇ ਕਾਬੂ ਕਰ ਲਿਆ ਨਾ, ਜਿਵੇਂ ਕਹਿੰਦੇ ਆ, ਮਨ ਜੀਤੇ ਜਗ ਜੀਤ, ਤੇ ਜਿਹਨੇ ਆਪਣੇ ਮਨ ਨੂੰ ਜਿੱਤ ਲਿਆ, ਉਹਨੇ ਪੂਰੇ ਜੱਗ ਨੂੰ ਜਿੱਤ ਲਿਆ। ਸੋ ਮਨ ਤੇ ਕਾਬੂ ਪਾਉਣਾ ਜਿਹੜਾ ਇਨਸਾਨ ਸਿੱਖ ਜਾਂਦਾ ਨਾ, ਉਹ ਆਪਣੀ ਜ਼ਿੰਦਗੀ ਨੂੰ ਸਵਰਗ ਬਣਾ ਲੈਂਦਾ। ਉਹਨੂੰ ਪਤਾ ਕਿਹੜੀ ਚੀਜ਼ ਕਦੋਂ ਕਿੰਨੀ ਜ਼ਰੂਰੀ ਆ ਮੇਰੇ ਵਾਸਤੇ, ਕੋਈ ਆਪਣੀ ਜ਼ਿੰਦਗੀ ਨੂੰ ਆਨੰਦ ਨਾਲ ਜੀਂਦਾ। ਸੋ ਉਸ ਬਾਬੇ ਦੀ ਗੱਲ ਆਪਣੇ ਚੇਲੇ ਨੂੰ ਕਹੀ ਹੋਈ, ਜੇ ਉਹ ਸਮਝ ਜਾਂਦਾ ਤੇ ਬਿੱਲੀ ਨਾ ਪਾਲਦਾ, ਉਹ ਕਹਿੰਦਾ ਮੇਰਾ ਬੇੜਾ ਗਰਕ ਨਾ ਹੁੰਦਾ। ਉਹ ਇਦਾਂ ਹੀ ਹਰ ਇੱਕ ਵਿਅਕਤੀ ਦਾ, ਹਰ ਇਨਸਾਨ ਦਾ ਮਨ ਹੈ, ਬਿੱਲੀ ਆ ਉਹ। ਜਦੋਂ ਅਸੀਂ ਉਸ ਬਿੱਲੀ ਤੇ, ਮਨ ਦੀ ਬਿੱਲੀ ਤੇ ਕਾਬੂ ਪਾ ਲਿਆ, ਲਾਲਸਾਵਾਂ ਘਟਾ ਤੀਆਂ, ਆਪਣੀਆਂ ਜਿਹੜੀਆਂ ਜ਼ਰੂਰਤਾਂ ਆ ਉਹ ਲਿਮਟਿਡ ਰੱਖੀਆਂ, ਜ਼ਿੰਦਗੀ ਨੂੰ ਜਿੱਦਾਂ ਜੋ ਜ਼ਿੰਦਗੀ ਦੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ, ਆਪਾਂ ਉਸ ਤਰੀਕੇ ਨਾਲ ਜ਼ਿੰਦਗੀ ਬਤੀਤ ਕੀਤੀ, ਬੰਦੇ ਨੂੰ ਨਾ ਕਦੇ ਕੋਈ ਰੋਗ ਲੱਗੂਗਾ, ਨਾ ਬੰਦੇ ਦੀ ਕਦੇ ਨੀਂਦ ਉਡੂਗੀ। ਪਹਿਲਾਂ ਵੀ ਦੁਨੀਆ ਚੱਲਦੀ ਸੀ, ਅੱਜ ਵੀ ਦੁਨੀਆ ਚੱਲਦੀ ਆ, ਪਰ ਅੱਜ ਕੱਲ੍ਹ ਦੁਨੀਆ ਜ਼ਿਆਦਾ ਸਟ੍ਰੈਸ ਦੇ ਵਿੱਚ ਆ, ਜ਼ਿਆਦਾ ਟੈਨਸ਼ਨਾਂ ਦੇ ਵਿੱਚ ਆ, ਜ਼ਿਆਦਾ ਬਿਮਾਰੀਆਂ ਨਾਲ ਘਿਰੀ ਪਈ ਆ ਦੁਨੀਆ। ਹਰ ਬੰਦਾ ਬਿਮਾਰ ਆ, ਸਿਰਫ ਉਸ ਚੰਚਲ ਆਪਣੇ ਮਨ ਦੇ ਕਰਕੇ। ਮਨ ਦੇ ਉੱਪਰ ਕੰਟਰੋਲ ਨਹੀਂ ਕਿਸੇ ਦਾ ਵੀ ਹੈਗਾ, ਬੰਦਾ ਹੌਲੀ ਹੌਲੀ ਜੰਜਾਲ 'ਚ ਫਸਦਾ ਜਾਂਦਾ। ਸੋ ਸਾਧੂ ਦੀ, ਉਸ ਗੁਰੂ ਦੀ ਗੱਲ ਨੂੰ ਹਰ ਇੱਕ ਇਨਸਾਨ ਨੂੰ ਪੱਲੇ ਬੰਨ੍ਹਣਾ ਚਾਹੀਦਾ। ਆਪਣੇ ਮਨ ਤੇ ਕੰਟਰੋਲ ਕਰੋ। ਜਦੋਂ ਮਨ ਕੰਟਰੋਲ ਹੋ ਗਿਆ ਨਾ, ਜਿਹਨੇ ਮਨ ਜਿੱਤ ਲਿਆ, ਉਹਨੇ ਪੂਰੀ ਦੁਨੀਆ ਤੇ ਕਾਬੂ ਪਾ ਲਿਆ ਸਮਝੋ। ਸੋ ਜ਼ਿੰਦਗੀ ਇੱਕ ਵਾਰ ਮਿਲੀ ਆ, ਇਹਨੂੰ ਸਹੀ ਤਰੀਕੇ ਨਾਲ ਜੀਣਾ ਹੀ ਅਸਲੀ ਮਕਸਦ ਹੈ। ਠੀਕ ਹੈ, ਜ਼ਰੂਰਤਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਪੂਰਾ ਕਰਨ ਲਈ ਪੈਸਾ ਚਾਹੀਦਾ, ਪਰ ਇੰਨਾ ਲਾਲਚੀ ਨਾ ਬਣੋ, ਇੰਨੇ ਜ਼ਿਆਦਾ ਪੈਸੇ ਦੇ ਪਿੱਛੇ ਨਾ ਭੱਜੋ ਕਿ ਅਸੀਂ ਆਪਣੀ ਜ਼ਿੰਦਗੀ ਜੀਣ ਦੀ ਬਜਾਏ ਉਹਨੂੰ ਅਸਤ ਵਿਅਸਤ ਕਰ ਲਿਆ, ਜ਼ਿੰਦਗੀ ਜੀਣਾ ਭੁੱਲ ਗਏ ਹਾਂ, ਬਸ ਹੋਰ ਹੀ ਜੰਜਾਲ ਦੇ ਵਿੱਚ ਫਸੇ ਪਏ ਹਾਂ। ਸੋ ਕਹਾਣੀ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਵੀ ਕਰ ਲਿਓ, ਸਬਸਕ੍ਰਾਈਬ ਵੀ ਕਰ ਲਿਓ ਚੈਨਲ ਨੂੰ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਦੋਸਤੋ।